ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲੇ ਆ ਬਿਲਾਸਪੁਰ ਵਾਹੁਣ ਤੇ ਇੱਕ ਚੱਲਿਆ 5630 Deutz Fahr ਤੇ ਪਵਿੱਤਰ ਦਾ 5075, ਦੋ 36 36 ਦੀਆਂ ਤਵੀਆਂ ਤੇ ਇੱਕ ਆਪਣੀਆਂ 24 ਆ। ਤੇ 4 ਵੱਜ ਕੇ 20 ਕੁ ਮਿੰਟ ਹੋ ਗਿਆ ਇੱਥੋਂ ਤੁਰਨ ਲੱਗਿਆ, ਘੰਟਾ ਜਾਣ ਨੂੰ ਲੱਗ ਜਾਣਾ। ਦੇਖਦੇ ਆ ਕਦੋਂ ਸ਼ੁਰੂ ਕਰਦੇ ਆ। ਲਓ ਜੀ, ਪਹੁੰਚ ਗਏ ਬਿਲਾਸਪੁਰ। ਪੂਰਾ ਪੌਣਾ ਘੰਟੇ ਤੋਂ ਉੱਪਰ ਲੱਗ ਗਿਆ ਫਾਟਕ ਬੰਦ ਹੋਣ ਕਾਰਨ। ਐਜ ਗੱਲ ਤੇ ਲੱਗੇ ਆਂ ਖੋਲ੍ਹਣ ਤਵੀਆਂ। ਕਿਉਂਕਿ ਨਾ ਫਾਟਕ ਫੂਟਕ ਬੰਦ ਹੋਣ ਕਾਰਨ, ਫਾਟਕ ਫੂਟਕ ਬੰਦ ਹੋਣ ਕਾਰਨ ਚੱਕਰ ਪੈ ਜਾਂਦਾ। ਗਰਦਾ ਹੀ ਗਰਦਾ, ਗਰਦਾ ਸਾਰੇ ਪਾਸੇ ਗਰਦਾ ਹੀ ਗਰਦਾ। ਉਧਰ ਵੀ ਗਰਦਾ, ਉਧਰ ਪਿੱਤਰ ਪਾਉਂਦਾ, ਉਧਰ ਵੀ ਗਰਦਾ, ਆਪਾਂ ਅੱਡ ਪਾਉਂਦੇ ਆ, ਇੱਧਰ ਵੀ ਗਰਦਾ। ਕਿਉਂਕਿ ਸਵੇਰੇ ਸਵੇਰੇ ਨਾ ਹਵਾ ਬਿਲਕੁਲ ਨਹੀਂ ਚੱਲ ਰਹੀ ਸੀ, ਤਾਂ ਕਰਕੇ ਗਰਦਾ ਚੜ੍ਹ ਖੜ੍ਹ ਗਿਆ। ਸਾਰਾ ਗਰਦਾ ਘਰਾਂ ਵੱਲ ਨੂੰ ਜਾ ਰਿਹਾ, ਘਰਾਂ ਵਾਲੇ ਗਾਲਾਂ ਕੱਢਦੇ ਹੋਣਗੇ ਬਾਈ। ਪਰ ਇੱਕ ਗੱਲ ਨਾ ਕਹਿਣ ਵਾਲੀ ਆ, ਇਹ ਕੋਈ ਸਿਫਤ ਨਹੀਂ ਮੈਂ ਕਰ ਰਿਹਾ ਬਾਈ, ਪੂਰੀਆਂ ਫੁੱਲ ਟਾਇਰ ਚੱਕ ਕੇ 36 ਤਵੀਆਂ ਨੂੰ 1800 ਚੱਕਰ ਤੇ ਚਲਾ ਰਿਹਾ ਟਰੈਕਟਰ, ਠੀਕ ਆ। ਪਹਿਲੀ ਵਾਰ ਵੀ 19 ਤਵੀਆਂ ਹੀ ਚੱਕੀਆਂ ਹੋਈਆਂ ਸੀ, ਹੁਣ ਵੀ ਦੋਹਰ ਨੂੰ ਵੀ ਪੂਰੇ ਫੁੱਲ ਟਾਇਰ ਚੱਕੇ ਹੋਏ ਆ ਤਵੀਆਂ, 36 ਤਵੀਆਂ ਨੇ, ਦੋਹਰ ਨੂੰ ਵੀ ਮਾੜੇ ਜਿਹੇ ਚੱਕਰ ਵੀ ਨਹੀਂ ਘਟਾਏ ਪਤੰਦਰ ਨੇ ਬਾਈ। ਵਾਕਈ ਜ਼ੋਰ ਬਹੁਤ ਆ ਟਰੈਕਟਰ 'ਚ, ਤੁਸੀਂ ਚਲਾ ਕੇ ਦੇਖ ਸਕਦੇ ਹੋ। ਨਹੀਂ ਤੋੜ ਕੋਈ ਪਰਫਾਰਮੈਂਸ ਦਾ ਬਾਈ, ਇੰਨੀ ਪਰਫਾਰਮੈਂਸ ਵਧੀਆ ਦੇ ਰਿਹਾ ਟਰੈਕਟਰ। ਜਦੋਂ ਮਰਜ਼ੀ ਆ ਕੇ ਤੁਸੀਂ ਵੀਰੇ ਚਲਾ ਕੇ ਦੇਖ ਸਕਦੇ ਹੋ। ਤਵੀਆਂ ਤੁਵੀਆਂ ਦੀ ਤਾਂ ਧੁੱਕੀ ਕੱਢੀ ਰੱਖਦਾ। ਆਹ ਦੇਖ ਲਓ, ਦੋਹਰ 'ਚ ਚੱਲ ਰਿਹਾ ਵਾ ਤੇ ਖੇਤ ਪੂਰੇ ਪੋਲੇ ਆ, ਵੀ ਇਉਂ ਨਹੀਂ ਹੈਗਾ ਵੀ ਪਹਿਲੀ ਵਾਰ ਵੀ ਤਵੀਆਂ ਘੱਟ ਲੱਗੀਆਂ ਹੋਣ ਜਾਂ ਦੂਜੀ ਵਾਰ। ਪਹਿਲੀ ਵਾਰ ਵੀ ਪੂਰੇ ਫੁੱਲ ਟਾਇਰ ਚੱਕੇ ਹੋਏ ਸੀ ਤਵੀਆਂ ਦੇ, 36 ਤਵੀਆਂ ਦੇ, ਤੇ ਹੁਣ ਦੂਜੀ ਵਾਰ ਵੀ 36 ਤਵੀਆਂ ਦੇ ਟਾਇਰ ਚੱਕੇ ਹੋਏ। ਦੋਹਰ 'ਚ ਵੀ ਬਿਲਕੁਲ ਟਾਇਰ ਨਹੀਂ ਥੱਲੇ।
ਪੂਰੇ ਫੁੱਲ ਟਾਇਰ ਚੱਕ ਕੇ ਵਾਹ ਰਿਹਾ ਵਾ ਤੇ ਪਰਫਾਰਮੈਂਸ ਦੀ ਕੋਈ ਵੀ ਕਮੀ ਨਹੀਂ 1% ਵੀ, ਹੈ ਨਾ। ਵੀ ਇੰਨੀ ਸੋਹਣੀ ਪਰਫਾਰਮੈਂਸ ਦੇ ਰਿਹਾ ਟਰੈਕਟਰ। ਮੈਨੂੰ ਐਂ ਸੀਗਾ ਕਿ ਪਹਿਲੀ ਵਾਰ 'ਚ ਜਿਵੇਂ ਫੁੱਲ ਟਾਇਰ ਚੱਕਿਆ ਹੋਇਆ ਵੀ ਦੂਜੀ ਵਾਰ 'ਚ ਸ਼ਾਇਦ ਘਟਾਉਣੇ ਪੈਣ, ਕਿਉਂਕਿ ਖੇਤ ਪੋਲੇ ਬਣੇ ਹੋਏ ਆ। ਤੇ ਪਰ ਬਾਈ ਟਰੈਕਟਰ ਨੇ ਇੱਕ ਵਾਰ ਆਵਾਜ਼ ਤੱਕ ਨਹੀਂ ਬਦਲੀ ਦੋਹਰ ਕਰਨ ਨੂੰ ਵੀ, ਜਿਹੜੀ ਆਵਾਜ਼ ਤੇ ਚੱਲ ਰਿਹਾ ਉਹੀ ਆਵਾਜ਼ ਹੀ ਆ ਬਸ। ਤੁਸੀਂ ਵੀ ਦੇਖ ਸਕਦੇ ਹੋ ਕਿ ਨਾ ਤਾਂ ਮੋੜ ਤੇ ਆਵਾਜ਼ ਬਦਲਦਾ, ਨਾ ਜਦੋਂ ਇੱਧਰ ਨੂੰ ਜਾ ਰਿਹਾ ਉਦੋਂ ਆਵਾਜ਼ ਬਦਲਦਾ। Deutz Fahr ਸਭ ਕਾਸੇ 'ਚ ਵਧੀਆ ਟਰੈਕਟਰ, ਜ਼ੋਰ ਬਹੁਤ ਲਾਉਂਦਾ ਸਭ ਕਾਸੇ, ਪਰ ਆਹ ਬਹੁਤ ਫੁੱਦੂ ਕੰਮ ਆ। ਦੇਖੋ, ਸਾਰੀ ਮਿੱਟੀ ਨਾ ਮੂੰਹ ਤੇ ਮਾਰਦਾ ਇੱਕ ਸਾਈਡ ਵਾਲਾ ਬੰਦਾ। ਇਹ ਬਹੁਤ ਵੱਡੀ ਹੈਗੀ ਆ ਗੱਲ। ਜਦੋਂ ਹਵਾ ਆਪਣੇ ਵੱਲ ਨੂੰ ਚੱਲਦੀ ਆ, ਉਦੋਂ ਮਿੱਟੀ ਬਹੁਤ ਮੂੰਹ ਤੇ ਵੱਜਦੀ ਆ। ਜਿਵੇਂ ਹੁਣ ਦੇਖੋ, ਆਹ ਨਾ ਪੱਖਾ ਹਵਾ ਮਾਰਦਾ ਟਾਇਰ ਤੇ ਨੂੰ। ਹੁਣ ਤਾਂ ਹਵਾ ਸਮਝ ਲਓ ਵੀ ਹੈਗੀ ਆ ਮਗਰ ਨੂੰ ਆ, ਸਾਈਡ ਤੇ ਨੂੰ ਆ, ਤਾਂ ਕਰਕੇ ਉੱਡੀ ਜਾਂਦਾ। ਜਦੋਂ ਨਾ ਹਵਾ ਦੂਜੇ ਲੋਟ ਹੁੰਦੀ ਆ, ਫੇਰ ਨਾ ਇਹ ਸਾਰੀ ਮਿੱਟੀ ਮੂੰਹ ਤੇ ਮਾਰਦਾ। ਇਹ ਬਹੁਤ ਫੁੱਦੂ ਚੀਜ਼ ਹੈ ਜੀ। ਤੁਹਾਨੂੰ ਦਿਖਾਉਣਾ, ਜਦੋਂ ਮੈਂ ਇੱਧਰ ਨੂੰ ਮੁੜੂੰਗਾ ਨਾ, ਉਦੋਂ ਦਿਖਾਉਣਾ। ਜ਼ੋਰ ਵਧੀਆ ਲਾਉਂਦਾ, ਸਭ ਕੁਝ ਓਕੇ ਪਰਫਾਰਮੈਂਸ ਆ। ਤੇ ਜ਼ੋਰ ਦੀ ਤਾਂ ਕੋਈ ਘਾਟ ਹੀ ਨਹੀਂ, ਪਰ ਜਿਹੜੀ ਸਭ ਤੋਂ ਵੱਡੀ ਭੈੜ ਆ ਨਾ, ਇਹ ਸਭ ਤੋਂ ਵੱਡੀ ਭੈੜ ਆ ਕਿ ਬੰਦੇ ਨੂੰ, ਚਲਾਉਣ ਵਾਲੇ ਨੂੰ ਔਖਾ ਬਹੁਤ ਲੱਗਦਾ। ਆਹ ਦੇਖਿਓ, ਹੁਣ ਦੇਖਿਓ ਤੁਸੀਂ। ਆਹ ਦੇਖੋ, ਹੁਣ ਆਹ ਸਾਰੀ ਮਿੱਟੀ ਮੇਰੇ ਮੂੰਹ ਤੇ ਆਉਂਦੀ ਆ, ਆਹ ਦੇਖੋ, ਸਾਰੀ ਦੀ ਸਾਰੀ। ਇਹ ਬਹੁਤ ਵੱਡੀ ਭੈੜ ਆ, ਇਹ ਸਾਰੀ ਉੱਤੇ ਆਉਂਦੀ ਆ ਮਿੱਟੀ। ਦੇਖੋ ਵੀਰੇ, ਵਾਹੀ ਤਾਂ ਅਸਲੀ ਐਵੇਂ ਹੀ ਮੁੱਕਦੀ ਹੁੰਦੀ ਆ ਵੀ ਜਦ ਆਪਾਂ ਲਗਾਤਾਰ ਹੀ ਲੱਗੇ ਰਹੀਏ ਕੰਮ ਨੂੰ, ਹਨਾ। ਹੁਣ ਤੁਸੀਂ ਯਕੀਨ ਮੰਨਿਓ ਕਿ ਸਵੇਰੇ 5:30 ਵਜੇ, ਯਾਨੀ ਕਿ ਉੱਥੋਂ ਫਾਰਮ ਤੋਂ 4:30 ਬਹਿ ਗਏ ਸੀ ਆਪਾਂ ਟਰੈਕਟਰ ਤੇ, ਤੇ ਇੱਥੇ ਆ ਕੇ 5 ਵੱਜ ਕੇ 40 ਕੁ ਮਿੰਟ ਤੇ, 5, 4, 45, 46 ਮਿੰਟ ਤੇ ਸ਼ੁਰੂ ਕਰੀਆਂ ਤਵੀਆਂ ਖੋਲ੍ਹਣੀਆਂ, ਠੀਕ ਆ। ਜਦ ਤੋਂ ਲਗਾਤਾਰ ਬੈਠੇ ਆ ਕਿ ਤੁਸੀਂ ਟਾਈਮ ਦੇਖ ਲਓ, 9 ਵੱਜ ਗਏ, ਇੱਕ ਵਾਰ ਵੀ ਟਰੈਕਟਰ ਤੋਂ ਥੱਲੇ ਨਹੀਂ ਉਤਰਿਆ, ਯਾਨੀ ਕਿ ਜਦ ਦੇ ਬੈਠੇ ਆ ਕਿ ਨਾ ਮੈਂ ਖੜਾਇਆ, ਨਾ ਪਿੱਤਰ ਨੇ ਖੜਾਇਆ, ਕਮਲ ਨੇ ਮਾੜਾ ਜਿਹਾ ਖੜਾਇਆ ਟਰੈਕਟਰ 15-20 ਮਿੰਟ ਨਾ, ਤੇ ਉਹ ਆਪਦਾ ਕੰਮ ਕਰਦਾ ਸੀਗਾ। ਨਹੀਂ, ਬਿਲਕੁਲ ਵੀ ਟਰੈਕਟਰ ਨਹੀਂ ਖੜਾਇਆ, ਦੇਖ ਲਓ ਹਨਾ, ਐਵੇਂ ਵਾਹੀ ਮੁੱਕਦੀ ਆ ਬਾਈ। ਹੁਣ ਤੁਸੀਂ ਦੇਖ ਲਓ, ਇੱਥੇ ਆਪਣੇ ਹੈਗੇ ਸੀਗੇ 37-38 ਕਿੱਲਿਆਂ ਦੇ ਵਿੱਚੋਂ ਆਹ ਰਹਿ ਗਏ ਤਿੰਨ ਚਾਰ, ਤਿੰਨ ਪੱਟੇ ਰਹਿ ਗਏ ਬਸ। ਇਹ ਹੁਣ ਰੋਟੀ ਖਾਣ ਦੀ ਬ੍ਰੇਕ ਕਰਨ ਲੱਗੇ ਆ ਵੀ ਰੋਟੀ ਖਾ ਕੇ ਵਾਹ ਦੇਣੇ ਆ ਬਸ। 9 ਵਜੇ ਆ, ਤੁਸੀਂ ਦੇਖ ਲਓ ਇੰਨਾ ਟਾਈਮ ਲਗਾਤਾਰ, ਤੇ 9 ਵਜੇ ਨੇ ਟੈਂਕੀ ਮੁਕਾਤੀ, ਦੇਖ ਲਓ ਡੀਜ਼ਲ ਵਾਲੀ। ਉਹਦੇ 5630 ਚੱਲਦਾ ਵਾ ਆਪਣਾ 24 ਤਵੀਆਂ ਤੇ। ਸਲੈਂਸਰ ਉਹ ਦੂਜਾ ਲਾਉਣ ਦੇ ਨਾਲ ਨਾ ਇੱਥੋਂ ਬੈਠਿਆਂ ਨੂੰ ਜਮਾਂ ਹੀ ਸੇਮ ਜਿਵੇਂ ਪੁਰਾਣਾ 5630 ਨਹੀਂ ਚੱਲਦਾ ਹੁੰਦਾ ਸੀ, ਉਦਾਂ ਆਵਾਜ਼ ਆਉਂਦੀ ਆ, ਸੇਮ ਡਿੱਟੋ। ਆ ਤੁਹਾਨੂੰ ਵੀ ਸ਼ਾਇਦ ਸੁਣਦੀ ਹੋਵੇ। ਇੱਧਰ ਘਾਣੀ ਬਣਾਉਣ ਲੱਗੇ ਆ, ਜਦੋਂ ਜਿਹੜੀ ਲਿਪਣੀ ਆ ਥੋੜ੍ਹੀ ਸੈੱਟ ਕਰ ਲਈ ਆ, ਗਾਰਾ ਗੂਰਾ ਬਣਾਉਣ ਲੱਗੇ ਆ। ਇਹ ਇਕੱਠੇ ਆਪਾਂ ਤਾਂ ਨਹੀਂ ਲੱਗੇ ਵਾਹੁਣ ਬਈ ਇੱਕ ਦੂਜੇ ਦੇ ਉੱਤੇ ਹੀ ਗਰਦਾ ਪਈ ਜਾਂਦਾ। ਨਹੀਂ, ਐਵੇਂ ਕੱਲੇ ਕੱਲੇ ਲੱਗੇ ਬੰਦੇ ਵਧੀਆ ਵਾ, ਕੱਲੇ ਕੱਲਿਆਂ ਦਾ ਕੰਮ ਨਾ ਸੌਖਾ ਵਾਲਾ, ਤਾਂ ਕਰਕੇ। ਪਰ ਇੱਕ ਗੱਲ ਆ, ਪਹਿਲਾਂ ਵੀ ਸਾਰਾ ਗਰਦਾ ਮੇਰੇ ਤੇ ਹੀ ਪਈ ਗਿਆ, ਕਿਉਂਕਿ ਮੇਰੇ ਵੱਲ ਨੂੰ ਹਵਾ ਸੀ, ਜਿਹੜੇ ਪਾਸੇ ਤੇ ਮੈਂ ਖੱਤੇ ਵਾਹੁੰਦਾ ਸੀ, ਉਹ ਪਰਲੀ ਸਾਈਡ ਮੈਂ ਸਾਰੀ ਵਾਹੁੰਦਾ ਵਾਹੁੰਦਾ ਵਾਹ ਕੇ ਇੱਧਰ ਨੂੰ ਆ ਗਿਆ, ਦੇਖ ਲਓ। ਤੇ ਆਪਾਂ ਵਾਧੂ ਕੰਮ ਖਿੱਚਿਆ। ਇਹਨਾਂ ਦੇ ਟਰੈਕਟਰਾਂ 'ਚ ਅਜੇ ਤੇਲ ਹੈਗਾ, ਦੇਖ ਲਓ, ਆਪਣੇ ਵਾਲੇ 'ਚ ਤੇਲ ਮੁੱਕ ਗਿਆ ਸੀਗਾ, 10-12 ਲੀਟਰ ਤੇਲ ਹੋਰ ਪਾਇਆ ਮੈਂ। ਵੀ ਜਮੀ ਲਾਈਟ ਚੱਲ ਪਈ ਤੇ ਹੁਣ ਇਹ ਨਹੀਂ ਪਤਾ ਵੀ ਇਹਦੇ ਲਾਈਟ ਤੇ ਕਿੰਨਾ ਕੁ ਰਹਿੰਦਾ ਵਾ, ਤਾਂ ਕਰਕੇ ਤੇਲ ਪਾਇਆ। ਆਪਾਂ ਬਾਈ ਵਾਹੁੰਦੇ ਵੀ ਪੂਰੇ ਟਾਇਰ ਚੱਕ ਕੇ ਵਾਹੇ ਆ ਸਾਰੇ ਖੱਤੇ ਵੀ ਪੂਰੇ ਠੋਕ ਕੇ, ਇੰਨੇ ਚੱਕਰ ਦੇ ਵਾਹੇ ਆ, ਦੇਖ ਲਓ। 2000 ਵੀ ਨਹੀਂ ਤਾਂ ਬਸ ਇੰਨਾ ਹੀ ਕਰਕੇ ਵਾਹਿਆ। ਪਰ ਮੈਂ ਖੱਤੇ ਵੀ ਜ਼ਿਆਦੇ ਕੱਢੇ ਆ ਇਹਨਾਂ ਨਾਲੋਂ, ਤੇ ਕਿਉਂਕਿ 1 ਮਿੰਟ ਵੀ ਆਪਾਂ ਬ੍ਰੇਕ ਨਹੀਂ ਲਈ ਟਰੈਕਟਰ ਰੋਕਣ ਦੀ। ਹੁਣ ਰੋਟੀ ਖਾ ਕੇ ਮਾੜੀ ਜਿਹੀ ਬ੍ਰੇਕ ਲਈ ਸੀ ਬਸ, ਉਦੋਂ ਇਹਨਾਂ ਨਾਲੋਂ ਜ਼ਰੂਰ 10 ਮਿੰਟ ਵੱਧ ਬੈਠੇ ਆ ਬਸ, ਨਹੀਂ ਆਪਾਂ ਮਿੰਟ ਲਈ ਵੀ ਨਹੀਂ ਰੁਕੇ। ਤੇ ਬਸ ਹੁਣ ਆਹੀ ਰਹਿ ਗਿਆ ਇੱਕ ਘੇਰਾ ਛੋਟਾ ਜਿਹਾ, ਇਹ ਰਹਿ ਗਿਆ। ਤੇ ਬਸ ਜਿਨ੍ਹਾਂ ਨੂੰ ਲੱਗੇ ਹੋਏ ਆ ਇਹ ਰਹਿ ਗਏ। ਇਹ ਵਾਹ ਕੇ ਫੇਰ ਫਿਨਿਸ਼ ਕਰ ਦੇਣਾ ਕੰਮ। ਫੇਰ ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਆਵਾਂਗੇ। ਜਾਨੂੰ ਪਰਸੋਂ ਨੂੰ ਸਾਰੀ ਤੂੜੀ ਬਣ ਜੂਗੀ, ਫੇਰ ਕਰਾਂਗੇ ਕੰਮ ਦਾ। ਮਿੱਤਰ ਉੱਧਰ ਲੱਗਿਆ ਹੋਇਆ ਵਾ। ਉਹ ਮਿੱਤਰ ਵਾਲਾ ਕੰਮ ਨਜ਼ਾਰੇਦਾਰ ਆ ਬਾਈ, ਜਦੋਂ ਮਰਜ਼ੀ ਬੰਦਾ ਜਿਹਨੂੰ ਚਾਹੇ ਸਾਰੀ ਦਿਹਾੜੀ ਵਾਹੀ ਚੱਲ। ਹੁਣ ਇੱਕ ਦਿਨ ਉਦਣ ਵੀਰਾ ਇੱਕ ਕਹਿੰਦਾ ਸੀਗਾ ਵੀ ਵੀਰੇ ਤੁਸੀਂ ਲਿਬੜਨ ਵਾਲੀ, ਨਹਾਉਣ ਵਾਲੀ ਹੌਲੀ ਗੱਲ ਕਰਤੀ। ਵੀਰੇ ਹੁਣ ਚੱਲ, ਹੁਣ ਤਾਂ ਸਵੇਰ ਦੇ ਟਰੈਕਟਰ ਚੱਲਦੇ ਆ ਹਨਾ, ਸਵੇਰ ਦੇ ਬੁਰੇ ਹਾਲਾਤ ਹੋਏ ਪਏ ਆ ਵੀ ਕਿਤੇ ਬੰਦਾ ਮੂੰਹ 'ਚ ਮਿੱਟੀ, ਦਾੜ੍ਹੀ 'ਚ ਮਿੱਟੀ, ਐਨ ਮਿੱਟੀ ਮਿੱਟੀ ਹੋਏ ਪਏ ਆ। ਪਰ ਇਹ ਮਿੱਟੀ ਠੀਕ ਆ, ਮੈਂ ਉਹ ਨਹੀਂ ਗੱਲ ਕਰਦਾ, ਪਰ ਗੱਲ ਇਹ ਆ ਵੀ ਹੁਣ ਜੇ ਘਰੇ ਜਾ ਕੇ ਬੈੱਡ ਤੇ ਬਹਿਣਾ ਤਾਂ ਵੀ ਨਹਾਉਣਾ ਪੈਣਾ, ਠੀਕ ਆ। ਮੈਂ ਗੱਲ ਇਦਾਂ ਦੀ ਕਰੀ ਸੀਗੀ ਵੀ ਜੇ ਬੰਦਾ ਵੀ ਏਸੀ ਵਾਲੇ ਦੇ ਵਿੱਚ ਵੀ ਬੰਦਾ ਬਿਲਕੁਲ ਨਹੀਂ ਲਿਬੜਦਾ, ਵੀ ਆਰਾਮ ਨਾਲ ਜਿਵੇਂ ਬਹਿ ਗਿਆ ਉਵੇਂ ਨਿਕਲ ਆਉਣਾ, ਵੀ ਇਹ ਫਾਇਦੇ ਹੈਗੇ ਆ ਏਸੀ ਦੇ। ਅੱਜ ਮੇਰਾ ਕੋਈ ਵੈਰ ਆ ਮਿੱਟੀ ਨਾਲ, ਕਿਉਂਕਿ ਸਵੇਰੇ ਵੀ ਸਾਰੀ ਮਿੱਟੀ ਮੇਰੇ ਤੇ ਹੀ ਪਈ ਗਈ ਜਦ ਦੇ ਵਾਹੁਣ ਲੱਗੇ ਹੋਏ ਆ, ਕਿਉਂਕਿ ਹਵਾ ਮੇਰੇ ਵੱਲ ਹੀ ਸੀ ਸਾਰਿਆਂ ਦੀ। ਪਿੱਤਰ ਵਾਹੁੰਦਾ ਸੀ, ਉਹ ਵੀ ਗਰਦਾ ਮੇਰੇ ਤੇ ਹੀ ਆਉਂਦਾ ਸੀ, ਕਮਲ ਵਾਹੁੰਦਾ ਸੀ, ਉਹ ਵੀ ਗਰਦਾ ਮੇਰੇ ਤੇ। ਹੁਣ ਫੇਰ ਐਵੇਂ ਹੋਇਆ, ਪਿੱਤਰ ਵਾਹੁੰਦਾ, ਉਹ ਗਰਦਾ ਮੇਰੇ ਤੇ ਹੀ ਆ ਰਿਹਾ। ਹੁਣ ਅੱਜ ਨਾ ਤੁਹਾਨੂੰ ਕਰਤੱਬ ਦਿਖਾਉਣੇ ਆ ਇੱਕ। ਉਦਣ ਨਾ ਇਹ Deutz Fahr ਜੱਗੀ ਵਾਲੀਆਂ ਤਵੀਆਂ ਨੂੰ ਟਿੱਚਰਾਂ ਕਰਦਾ ਸੀਗਾ। ਆ ਦੇਖੋ, ਮਾੜੀਆਂ ਜਿਹੀਆਂ ਕੰਟਰੋਲ ਕਰ ਲਈਆਂ ਆਪਾਂ ਤਵੀਆਂ, ਮਾੜੀਆਂ ਜਿਹੀਆਂ। ਆ ਦੇਖੋ, ਇਹ ਆ ਟਾਇਰ ਹੁਣ ਪੂਰੇ ਫੁੱਲ ਉੱਤੇ ਆ, ਦੀਂਹਦੇ ਹੋਣਗੇ ਤੁਹਾਨੂੰ। ਆ ਮਾੜੇ ਜਿਹੇ ਥੱਲੇ ਕਰੇ ਆ, ਇਹ ਸੂਤ ਭਰ ਚੱਕਦੀਆਂ ਤਵੀਆਂ ਹਨਾ। ਤੇ ਹੁਣ ਪਾਉਂਦੇ ਆਪਾਂ ਦੂਜਾ ਗੇਅਰ ਵੀ ਕੰਟਰੋਲ ਕਰੇ ਤੇ ਚਲਾ ਦਿੰਦਾ। ਆ ਦੇਖ, ਜੇ ਕੰਟਰੋਲ ਕਰਕੇ ਚਲਾਉਣੀ ਆ ਨਾ, ਫੇਰ ਚਲਾ ਦਿੰਦਾ, ਫੇਰ ਚਲਾ ਦਿੰਦਾ ਦੂਜੇ ਗੇਅਰ 'ਚ ਹਨਾ।
ਜੇ ਕੰਟਰੋਲ ਕਰਕੇ ਚਲਾਉਂਦੇ ਆ। ਜੇ ਚਲਾਉਂਦੇ ਆ ਟਾਇਰ ਚੱਕ ਕੇ, ਟਾਇਰ ਚੱਕ ਕੇ ਤੁਰਨ ਨਹੀਂ ਦਿੰਦੀਆਂ। ਆਹ ਦੇਖੋ। ਕਹਿੰਦੀਆਂ ਨਹੀਂ, ਹੁਣ ਖਿੱਚ ਵੈਰੀ ਆ, ਕਹਿੰਦੀਆਂ ਹੁਣ ਖਿੱਚ ਵੈਰੀ ਆ। ਤੇ ਵੈਰੀ ਫਿਰ ਜੇ ਮਾੜਾ ਜਿਹਾ ਕੰਟਰੋਲ ਕਰ ਲੈਂਦਾ, ਮਾੜਾ ਜਿਹਾ, ਫੇਰ ਵੈਰੀ ਤੁਰਦਾ। ਆਹ ਦੇ, ਫੇਰ ਵੈਰੀ ਵਧੀਆ ਤੁਰੀ ਜਾਂਦਾ ਦੂਜੇ ਗੇਅਰ 'ਚ ਨਾ। ਜਿੰਨੀ ਵਧੀਆ ਵਾਹੀ ਆਪਾਂ ਕਰਦੇ ਆ, ਉਨੇ ਦੂਜੇ ਗੇਅਰ 'ਚ ਤੋਰੀ ਜਾਂਦਾ। ਬਟ ਕੰਟਰੋਲ ਤੇ ਮਾੜੇ ਜਿਹੇ ਟਾਇਰ ਲਾਏ ਤੇ ਖਿੱਚਦਾ ਹਨਾ, ਪਰ ਉਹ ਪਹਿਲੇ ਗੇਅਰ 'ਚ 9 ਦੀ ਸਪੀਡ ਤੇ ਜੇ ਤੁਹਾਨੂੰ ਮੈਂ ਦਿਖਾਉਣਾ ਹੁਣ, ਪਹਿਲੇ ਗੇਅਰ 'ਚ 9 ਦੀ ਸਪੀਡ ਤੇ ਤੋਰਾ ਕਰ ਦਿੰਦੇ ਆ। ਆਹ ਦੇਖ ਲਓ, ਹੁਣ ਪਹਿਲੇ ਗੇਅਰ 'ਚ ਹੈਗਾ ਵਾ ਇਹ ਟਰੈਕਟਰ ਤੇ ਪੂਰੇ ਫੁੱਲ ਟਾਇਰ ਚੱਕੇ ਹੋਏ ਆ। ਉਹ ਦੇਖ ਲਓ, ਤੁਹਾਨੂੰ ਦੀਂਹਦਾ ਹੋਣਾ ਵੀ ਘੁੰਮਦਾ। ਪੂਰੇ ਫੁੱਲ ਟਾਇਰ ਚੱਕ ਕੇ ਵਾਹੁੰਦਾ, ਨਾਲੇ ਆ ਦੋਹਰ ਕਰਿਆ ਹੋਇਆ ਗੱਤਾ ਜੀ ਚਲਾਉਂਦਾ ਵਾ। ਬਾਈ ਟਰੈਕਟਰ 'ਚ ਨਾ ਜ਼ੋਰ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਜ਼ੋਰ ਆ। ਜ਼ੋਰ ਦੀ ਕੋਈ ਘਾਟ ਨਹੀਂ ਹੈਗੀ ਵੀ ਕੋਈ 1% ਵੀ ਕੋਈ ਘਾਟ ਹੋਵੇ ਜ਼ੋਰ ਦੀ। ਜਿਵੇਂ ਬੈੜਿਆਂ ਦੀ ਜੋੜੀ ਨਹੀਂ ਪਹਿਲੀ ਵਾਰ ਨਵੇਂ ਰਾਹ ਤੇ ਜਾਂਦੀ, ਔਖਾ ਕਰਦੀ ਹੁੰਦੀ, ਉਦਾਂ ਹੀ Deutz Fahr ਵੀ ਅੱਜ ਕਦੀ ਰੱਸਾ ਇੱਧਰ ਨੂੰ ਸੈੱਟ ਹੁੰਦਾ ਸੀ, ਕਦੀ ਰੱਸਾ ਇੱਧਰ ਨੂੰ ਸੈੱਟ ਹੁੰਦਾ ਸੀਗਾ। ਤਾਂ ਕਰਕੇ ਇਹ ਦੋਨੇ ਤਾਂ ਪਹਿਲਾਂ ਆਉਂਦੇ ਰਹੇ ਆ ਤੇ Deutz Fahr ਦਾ ਅੱਜ ਨਵਾਂ ਗੇੜਾ ਸੀ, ਪਹਿਲੀ ਵਾਰੀ ਆਇਆ Deutz Fahr, ਔਖਾ ਕਰਦਾ ਸੀ। ਹੁਣ ਤੁਸੀਂ ਇਹ ਲਾ ਲਓ ਹਿਸਾਬ ਕਿ ਤਿੰਨਾਂ ਨੇ ਇੱਕੋ ਜਿਹਾ ਹੀ ਤੇਲ ਖਾਧਾ, ਠੀਕ ਆ। ਕੰਮ ਜ਼ਰੂਰ ਜ਼ਿਆਦੇ ਕਰਿਆ Deutz Fahr ਨੇ, ਜ਼ਿਆਦੇ ਵਾਹਿਆ ਵਾ ਖੱਤਿਆ, ਤੇ 5075 ਨੇ ਵੀ ਉਨਾ ਹੀ ਖਾਧਾ ਹੋਇਆ, ਠੀਕ ਆ, ਇਹਨੇ ਵੀ ਉਨਾ ਹੀ ਖਾਧਾ ਤੇ ਉਹਨੇ ਵੀ ਉਨਾ ਖਾਧਾ। ਹੁਣ ਆਪਾਂ ਕਿਸੇ ਵੀ ਟਰੈਕਟਰ ਨੂੰ ਇਹ 'ਚ ਮਾੜਾ ਨਹੀਂ ਕਹਿ ਸਕਦੇ, ਠੀਕ ਨਹੀਂ? ਸਾਰੇ ਟਰੈਕਟਰਾਂ ਨੇ ਸੇਮ ਤੇਲ ਖਾਧਾ, ਸੇਮ ਤੇਲ ਖਾਧਾ।